ਹੋਰ ਸਭ ਠੀਕ ਠਾਕ ਹੋ? ਤੇ ਚੈਨਲ ਜ਼ਰੂਰ ਆਪਣਾ ਸਬਸਕ੍ਰਾਈਬ ਕਰੋ ਜੀ, ਕਰ ਦਿਓ ਥੋੜੀ ਜਿਹੀ ਸਪੋਰਟ। ਤੇ ਜੇ ਕਿਸੇ ਨੇ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਤੇ ਆਪਣਾ ਕੰਮ ਮੰਨ ਕੇ ਚੱਲੋ ਵੀ ਚੁਗਾਠਾਂ ਦਾ, ਐਲੂਮੀਨੀਅਮ ਦਾ, ਸਟੀਲ ਦਾ, ਦੋਨੇ ਤਿੰਨੇ ਤਰ੍ਹਾਂ ਦੇ ਕੰਮ ਆ ਆਪਣੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, Harpreet Aklia. ਤੇ ਵੀਡੀਓ ਨੂੰ ਥੋੜੀ ਜਿਹੀ ਸਪੋਰਟ ਦੀ ਲੋੜ ਆ। ਤੇ ਅੱਗੇ ਆਪਾਂ ਵੀਡੀਓ ਪਾਈਆਂ ਹੋਈਆਂ ਨੇ, ਬਾਕੀ ਆ ਦੇਖ ਲਓ ਕੰਮ ਆਪਣਾ। ਫਿਲਹਾਲ ਆਪਾਂ ਬੈਠੇ ਆ ਇੱਥੇ ਦੁਕਾਨ ਤੇ ਹੀ, ਤੇ ਫਾਟਕ ਲੱਗੇ ਹੋਏ ਨੇਗੇ ਕੁੱਲ ਮਿਲਾ ਕੇ। ਤੇ ਪਹਿਲਾਂ ਵੀ ਟ੍ਰੇਨ ਆਉਣ ਵਾਲੀ ਆ, ਜੇ ਕਿਸੇ ਨੇ ਲੈਣਾ ਝੂਟਾ ਤਾਂ ਪਹੁੰਚੋ ਸਾਡੇ ਕੋਲੇ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਤੇ Guru Nanak Aluminium and Steel Works, Dhilwan Road, Tapa Mandi. ਅੱਜ ਆਪਾਂ ਆਪਾਂ ਲਾਈਵ ਹੋਏ ਆ, ਜਿਹੜੇ ਪਹਿਲੀ ਵਾਰ ਹੋਏ ਆ ਜੀ। ਤੇ ਆਪਾਂ ਨੂੰ ਫਿਲਹਾਲ ਇੰਨੀ ਨੌਲੇਜ ਹੈ ਨਹੀਂ ਲਾਈਵ ਕਿੱਦਾਂ ਹੁੰਦਾ ਹੁੰਦਾ। ਤੇ ਆਪਾਂ ਬੈਠੇ ਜ਼ਰੂਰ ਆ ਲਾਈਵ, ਪਹਿਲੀ ਵਾਰ ਖੋਲ ਕੇ ਦੇਖਿਆ ਲਾਈਵ YouTube ਦਾ। ਤੇ ਇੱਕ ਬੇਨਤੀ ਆ, ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਆਪਾਂ ਜਿਹੜਾ ਕੰਮ ਆ ਉਹ ਐਲੂਮੀਨੀਅਮ ਦਾ, ਸਟੀਲ ਦਾ, ਚੁਗਾਠਾਂ ਦਾ, ਜਿੱਦਾਂ ਦਾ ਵੀ ਕੋਈ ਕੰਮ ਆ ਆਪਾਂ ਪਾ ਕਰਕੇ ਪਾ ਰਹੇ ਹਾਂ, ਵੀਡੀਓ ਬਣਾ ਕੇ ਪਾ ਰਹੇ ਹਾਂਗੇ। ਤੇ ਪੇਜ ਨੂੰ ਥੋੜ੍ਹਾ ਜਿਹਾ ਫੋਲੋ ਜ਼ਰੂਰ ਕਰੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਵੀ ਆਪਣਾ ਪੇਜ ਬਣਿਆ ਹੋਇਆ ਤੇ ਚੈਨਲ ਵੀ ਬਣਿਆ ਹੋਇਆ YouTube ਤੇ। ਤੇ ਫਿਲਹਾਲ ਆਪਾਂ YouTube ਤੇ ਲਾਈਵ ਬੈਠੇ ਹਾਂ, ਤੇ ਜੁੜੋ ਸਾਡੇ ਨਾਲ ਤੇ ਕਰੋ ਗੱਲਾਂ ਬਾਤਾਂ। ਫਿਲਹਾਲ ਫਰੀ ਆ, ਜੇ ਕਿਸੇ ਨੇ ਪੁੱਛਣਾ ਤਾਂ ਪੁੱਛ ਸਕਦਾ।
ਇਹ ਐਵੇਂ ਲੰਬਰ ਬੜਾ ਯਾਰ ਕਹਿੰਦਾ।